ਛੇਵੇਂ ਰਾਊਂਡ ਦੇ ਰੁਝਾਨ ਵੀ ਸਾਹਮਣੇ ਆ ਚੁੱਕੇ ਨੇ ਤੇ ਇਸ ਵੇਲੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਇਸ਼ਾਂਕ ਕੁਮਾਰ Chabbewal ਨੂੰ ਬਾਈ ਹਜ਼ਾਰ ਉੱਨੀ ਵੋਟਾਂ ਜਿਹੜੀਆਂ ਹੈਗੀਆਂ ਉਹ ਪਈਆਂ ਨੇ। ਕਾਂਗਰਸ ਦੇ ਉਮੀਦਵਾਰ ਰਣਜੀਤ ਕੁਮਾਰ ਗਿਆਰਾਂ ਹਜ਼ਾਰ ਛੇ ਸੌ ਵੋਟਾਂ ਨਾਲ ਬਣੇ ਹੋਏ ਨੇ ਤੇ ਬੀਜੇਪੀ ਦੇ ਸੋਹਣ ਸਿੰਘ ਠੰਡਲ ਛੱਬੀ ਸੌ ਬਾਰਾਂ ਵੋਟਾਂ ਨਾਲ ਪਏ ਹੋਏ ਨੇ। ਤੇ ਤਸਵੀਰਾਂ ਇਸ ਵੇਲੇ ਅ, ਜਿਹੜੇ ਸਮਰਥਕ ਹੈਗੇ ਨੇ ਆਮ ਆਦਮੀ ਪਾਰਟੀ ਦੇ, ਉਹ ਮੌਜੂਦ ਨੇ। ਮੂੰਹ ਮਿੱਠਾ ਕਰਵਾਇਆ ਜਾ ਰਿਹਾ ਇੱਕ ਦੂਸਰੇ ਦਾ ਤੇ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਕਿ ਆਖਰਕਾਰ ਕੀ ਕਹਿਣਾ ਉਹਨਾਂ ਦਾ। ਰਾਜਕੁਮਾਰ Chabbewal ਦੇ ਸੁਪੁੱਤਰ ਇਸ਼ਾਂਕ ਕੁਮਾਰ Chabbewal ਅੱਗੇ ਚੱਲ ਰਹੇ ਨੇ। ਤਕਰੀਬਨ ਤਕਰੀਬਨ ਬਾਈ ਸੌ ਬਾਈ ਹਜ਼ਾਰ ਉੱਨੀ ਵੋਟਾਂ ਜਿਹੜੀਆਂ ਉਹਨਾਂ ਨੂੰ ਪੈ ਚੁੱਕੀਆਂ, ਕਾਫੀ ਲੀਡ ਜਿਹੜੀ ਲਈ ਹੋਈ ਹੈ। ਕਿੱਦਾਂ ਦੇਖਦੇ ਹੋ?
ਅਸੀਂ ਤਾਂ ਪੱਚੀ ਹਜ਼ਾਰ ਦੀ ਲੀਡ ਤੋਂ ਪਲੱਸ ਚਾਹੁੰਦੇ ਸੀ, ਸਾਨੂੰ ਮਿਲਣੀ ਚਾਹੀਦੀ ਆ। ਸੋ ਇੱਕ ਇਹ ਆ ਵੀ ਇਹਨਾਂ ਦੇ ਜਿਹੜੇ ਕੰਮ ਕੀਤੇ ਨਾ, ਡਾਕਟਰ ਸ਼ਾਂਗ ਸ਼ੁਰੂ ਤੋਂ ਆਪਣੇ ਡੈਡੀ ਦੇ ਨਾਲ ਰਹੇ ਆ। ਇੱਕ ਇਹਨਾਂ ਦਾ ਤਜਰਬਾ ਹੋ ਗਿਆ ਕੰਮ ਕਰਨ ਦਾ ਔਰ ਜਿਹੜੇ ਇਹਨਾਂ ਨੇ ਵਾਅਦੇ ਕਰ ਦਿੱਤੇ ਆ, ਐਮਪੀ ਸਾਡਾ, ਮੈਂਬਰ ਪਾਰਲੀਮੈਂਟ, ਸਰਕਾਰ ਸਾਡੀ ਆ, ਇੰਡਸਟਰੀ ਵੀ ਆਊਗੀ, ਜਿਹੜੇ ਪਿੰਡਾਂ ਦਾ ਵੀ ਕ- ਵਿਕਾਸ ਹੋਣ ਵਾਲਾ ਰਹਿੰਦਾ ਉਹ ਵੀ ਹੋਣ ਹੋਣਗੇ, ਜਿਹੜੀਆਂ ਸੜਕਾਂ ਦਾ ਕੰਮ ਰਹਿੰਦਾ ਉਹ ਵੀ ਪੱਕੀਆਂ ਹੋਣਗੀਆਂ, ਕਿਉਂਕਿ ਡਾਕਟਰ ਸ਼ਾਂਗ ਜੀ ਬਹੁਤ ਸੁਲਝੇ ਹੋਏ
ਇੱਕ ਚੀਜ਼ ਮੈਂ ਸਮਝਣੀ ਚਾਹੁੰਦਾ ਕਿ ਜਦੋਂ ਅ, ਰਾਜਕੁਮਾਰ Chabbewal ਨੇ ਇਸ ਹਲਕੇ ਦੀ ਭੱਜ ਦੌੜ ਸੰਭਾਲੀ ਹੋਈ ਸੀਗੀ ਤੇ ਇਸ਼ਾਂਕ ਕੁਮਾਰ Chabbewal ਪਰਦੇ ਦੇ ਪਿੱਛੇ ਸਿਆਸਤ ਕਰਦੇ ਸੀਗੇ, ਆਪਣੇ ਪਿਤਾ ਦਾ ਸਾਥ ਦਿੰਦੇ ਸੀ, ਹੁਣ ਖੁੱਲ ਕੇ ਸਾਹਮਣੇ ਆਏ ਨੇ।
ਜੀ।
ਚ- ਚ- Chabbewal ਹਲਕੇ ਦਾ ਵਿਕਾਸ ਕਿਵੇਂ ਦੇਖਦੇ ਹੋ, ਕਿਸ ਤਰੀਕੇ ਨਾਲ ਅ, ਅੱਗੇ ਵਧੇਗਾ?
ਮੈਂ ਕਿਹਾ ਜੀ, ਬਹੁਤ ਵਧੀਆ ਤਰੀਕੇ ਨਾਲ ਅੱਗੇ ਵਧੇਗਾ। ਇੱਕ ਤਾਂ ਜਵਾਨ ਬੱਚਾ ਯੰਗ ਹੈਗਾ, ਪੜ੍ਹਿਆ ਲਿਖਿਆ ਹੈਗਾ ਔਰ ਦਿਮਾਗ ਬੜਾ ਹੈਗਾ, ਕਿਉਂ ਸਾਨੂੰ ਇੱਥੋਂ ਪਤਾ ਲੱਗਦਾ ਕਿ ਜਿਹੜਾ ਸਾਡਾ ਐਮਐਲਏ ਆਉਣ ਵਾਲਾ ਐਮਐਲਏ ਸਾਡੇ ਬਣ ਗਿਆ ਡਾਕਟਰ ਸ਼ਾਂਕ ਕੁਮਾਰ ਜੀ, ਇਹਨਾਂ ਦਾ ਬਹੁਤ ਵਧੀਆ ਤਰੀਕੇ ਨਾਲ ਆਪਣੇ ਅਹ, ਹਲਕੇ ਦਾ ਵਿਕਾਸ ਕਰਨਗੇ। ਇਹਨਾਂ ਦਾ ਤਜਰਬਾ ਹੋ ਗਿਆ ਕਿ ਮੇਰੇ ਪਾਪਾ ਦਾ ਕੀ ਕੀ ਕਰਦੇ, ਮੈਂ ਕੀ ਕਰਨ ਡਿਆ। ਉਹਨਾਂ ਨੂੰ ਦੇਖ ਕੇ ਸਿੱਖ ਗਏ ਨੇ ਔਰ ਇਹਨਾਂ ਨੂੰ ਸਾਰਾ ਪਤਾ ਕਿ ਹਰ ਪਿੰਡ 'ਚ ਕਿਹੜੀ ਸਮੱਸਿਆ, ਕਿਉਂਕਿ ਪਿੰਡ ਪਿੰਡ ਵਿੱਚ ਜਾਂਦੇ ਨੇ ਇਹ ਦੁੱਖ ਵਿੱਚ ਸੁੱਖ ਵਿੱਚ। ਇਹੀ ਜਿਹੜਾ ਡਾਕਟਰ ਸ਼ਾਂਕ ਜੀ ਆ, ਇਹ ਵੀ ਇਸੇ ਤਰੀਕੇ ਨਾਲ ਜਾਂਦੇ ਨੇ ਹਰ ਪਿੰਡ ਦੇ ਵਿੱਚ। ਹੁਣ ਇਹ ਪਹਿਲਾਂ ਆਪਣੇ ਪਾਪਾ ਨਾਲ ਜਾਂਦੇ ਸੀ, ਹੁਣ ਇਕੱਲੇ ਜਾਂਦੇ ਆ, ਕਿਉਂਕਿ ਐਮਐਲਏ ਬਣ ਗਏ। ਹੁਣ ਇਹਨੇ ਇਕੱਲੇ ਜਾਣਾ, ਅਹ ਜਿਹੜੀ ਬਾਗਡੋਰ ਆ ਉਹਨੇ ਸੰਭਾਲ ਲੈਣੀ ਐਮਐਲਏ ਦੀ।
Chabbewal ਦੇ ਤੁਸੀਂ ਵਸਨੀਕ ਹੈਗੇ ਹੋ, ਅ, ਮੁੱਢਲੀਆਂ ਜਿਹੜੀਆਂ ਸਹਾਇਤਾ ਪੂਰੀਆਂ ਹੋ ਗਈਆਂ ਨੇ ਕਿ ਹੋਰ ਕਿਹੜੀ ਇਹੋ ਜਿਹੀ ਚੀਜ਼ ਹੈਗੀ ਜਿਹੜੀ Chabbewal ਹਲਕੇ ਨੂੰ ਲੋੜ ਹੈਗੀ ਹੈ?
ਜੀ। Chabbewal ਹਲਕੇ ਨੂੰ ਇੱਕ ਤਾਂ ਜਿਹੜਾ ਇੰਡਸਟਰੀ ਬਾਰੇ ਗੱਲ ਕੀਤੀ ਆ, ਇਹ ਤਾਂ ਪੱਕੀ ਹੈ ਨਾ ਕਿ ਸਾਡੇ ਬੱਚੇ ਅਹ, ਅਹ, ਸਾਡੇ ਬੱਚੇ ਪੜ੍ਹੇ ਲਿਖੇ ਹੋਣਗੇ, ਉਹ ਬਾਹਰ ਜਾਂਦੇ ਨੇ ਵਿਦੇਸ਼ਾਂ ਵਿੱਚ, ਪੈਸਾ ਅਹ, ਆਪਾਂ ਕੋਲ ਪੈਸਾ ਲੈ ਕੇ ਜਾਂਦੇ ਆ, ਉਹਨਾਂ ਨੂੰ ਇੱਥੇ ਰੁਜ਼ਗਾਰ ਮਿਲੂਗਾ। ਠੀਕ ਹੈ ਜੀ। ਇਸ ਕਰਕੇ ਉਹ ਸਾਰਾ ਜਿਹੜਾ ਇਹਨਾਂ ਦਾ ਹੈਗਾ ਇਹ ਡਾਕਟਰ ਸ਼ਾਂਗ ਜੀ ਦਾ, ਉਹ ਪੂਰੀ ਤਰ੍ਹਾਂ ਕੰਮ ਕਰਨਗੇ ਔਰ ਵੱਧ ਤੋਂ ਵੱਧ ਲੋਕਾਂ ਅਹ, ਲੋ- ਅਹ, ਅਹ, ਵੋਟਾਂ ਨਾਲ ਜਿੱਤਣਗੇ। ਔਰ ਸਾਰੇ ਲੋਕ ਇਹਨਾਂ ਨੂੰ ਚਾਹੁੰਦੇ ਵੀ ਆ, ਪਾਰਟੀ ਤੋਂ ਉੱਪਰ ਉੱਠ ਕੇ, ਕਿਉਂਕਿ ਇਹਨਾਂ ਦਾ ਪਿਆਰ ਹੈ, ਪਾਰਟੀ ਤੋਂ ਉੱਪਰ ਉੱਠ ਕੇ ਇਹ ਕੰਮ ਕਰ ਰਹੇ ਆ।
ਤੁਸੀਂ ਕਿਵੇਂ ਦੇਖ ਰਹੇ ਹੋ, ਇਸ ਵੇਲੇ ਦਸ ਹਜ਼ਾਰ ਚਾਰ ਸੌ ਨੌਂ ਵੋਟਾਂ ਤੋਂ ਇਸ਼ਾਂਕ ਅੱਗੇ ਚੱਲ ਰਹੇ ਪਏ?
ਵਧੀਆ ਚੱਲ ਰਹੇ ਆ। ਅਗਲੇ ਰਾਉਂਡਾਂ 'ਚ ਵੀ ਇਹਨੂੰ ਵੀ ਜ਼ਿਆਦਾ ਵਧੀਆ ਆਪਣੇ ਵੋਟਾਂ ਦੇ ਅੱਗੇ ਜਾਣਗੇ। ਵਧੀਆ ਬੰਦੇ ਆ ਇਹ, ਆਪ ਵੀ ਵਧੀਆ ਆ, ਇਹਨਾਂ ਦੇ ਡੈਡੀ ਰਾਜਕੁਮਾਰ ਜੀ ਐਮਪੀ ਆ, ਉਹ ਵੀ ਵਧੀਆ ਆ, ਉਹਨੇ ਬਹੁਤ ਵਧੀਆ ਕੰਮ ਕੀਤੇ ਆ। ਉਹਨਾਂ ਦੀ ਪਰਸਨਲ ਵੋਟ ਹੈ ਜ਼ਿਆਦਾ, ਪਾਰਟੀ ਤੋਂ ਉੱਠ ਕੇ ਨਾ ਉਹਨਾਂ ਦੀ ਆਪਣਾ ਜਿਹੜਾ ਲੋਕਾਂ ਦੇ ਵਿੱਚ ਪਿਆਰ ਆ ਉਹ ਬਹੁਤ ਜ਼ਿਆਦਾ ਆ। ਹੁਣ ਜਿੱਦਾਂ ਸ਼ਾਂਕ ਨੇ ਕਿਹਾ ਵੀ ਆਪਾਂ ਇੰਡਸਟਰੀ ਲਿਆਵਾਂਗੇ, ਇੰਡਸਟਰੀ ਆਊਗੀ, ਜਿਹੜੇ ਬੇਰੁਜ਼ਗਾਰ ਬੱਚੇ ਆ ਤੇ ਵਿਹਲੇ ਬੈਠੇ ਆ, ਉਹ ਉਹਨਾਂ ਨੂੰ ਨੌਕਰੀ ਮਿਲੇਗੀ ਤੇ ਵਧੀਆ ਕੰਮ ਹੋਏਗਾ।
ਤਾਂ ਬਿਲਕੁਲ ਅਸੀਂ ਹੋਰ ਲੋਕਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਮਤਲਬ ਕਿਵੇਂ ਦੇਖਦੇ ਹੋ, ਇਸ ਵੇਲੇ ਦਸ ਹਜ਼ਾਰ ਚਾਰ ਸੌ ਨੌਂ ਵੋਟਾਂ ਤੋਂ ਇਸ਼ਾਂਕ ਅੱਗੇ ਚੱਲਦੇ ਪਏ ਨੇ?
ਹਾਂਜੀ ਭਾਜੀ, ਅੱਗੇ ਬਹੁਤ ਜ਼ਿਆਦਾ ਵੋਟਾਂ ਤੇ ਜਿੱਤਣਗੇ ਡਾਕਟਰ ਇਸ਼ਾਂਕ ਕੁਮਾਰ। ਸਾਡਾ ਬੇਟਾ ਆ, ਬਹੁਤ ਜ਼ਿਆਦਾ ਜਿੱਤੂਗਾ। ਹਾਂਜੀ।
ਕੀ ਕਿਹੜੇ ਕਿਹੜੇ ਹਲਕੇ 'ਚ ਕੰਮ ਹੋਣ ਵਾਲੇ ਆ, ਜਿਹੜੇ ਜਿਹੜੀਆਂ ਮੁੱਢਲੀਆਂ ਜ਼ਰੂਰਤਾਂ ਨੇ?
Chabbewal ਹਲਕੇ 'ਚ ਬਹੁਤ ਜ਼ਿਆਦਾ ਕੰਮ ਕੀਤੇ ਆ ਔਰ ਇਸ਼ਾਂਕ ਜੀ ਕਰਨਗੇ ਵੀ, ਤੇ ਸਾਨੂੰ ਪੂਰੀ ਉਮੀਦ ਆ ਕਿ ਬਹੁਤ ਜ਼ਿਆਦਾ ਵੋਟਾਂ ਤੇ ਜਿੱਤਣਗੇ।
ਤੁਸੀਂ ਕਿਵੇਂ ਦੇਖਦੇ ਹੋ, ਇਸ਼ਾਂਕ ਲਗਾਤਾਰ ਲੀਡ ਬਣਾ ਕੇ ਰੱਖੇ ਹੋਏ ਨੇ, ਇਸ ਵੇਲੇ ਦਸ ਹਜ਼ਾਰ ਚਾਰ ਸੌ ਨੌਂ ਵੋਟਾਂ ਤੋਂ ਅੱਗੇ ਨੇ?
ਹਾਂਜੀ, ਅੱਗੇ ਜਾਣਗੇ ਜੀ, ਲੀਡ ਟੁੱਟਣੀ ਨਹੀਂ, ਲੀਡ ਤੇ ਹੋਰ ਵਧਣੀ ਹੈ ਹਜੇ। ਵੋਟਾਂ ਬਹੁਤ ਪਈਆਂ, ਪੂਰੇ ਪੂਰੇ ਪਿੰਡਾਂ ਦੀਆਂ ਵੋਟਾਂ ਇਹਨਾਂ ਨੂੰ ਹੀ ਪਈਆਂ ਹੈ ਜੀ।
ਅੰਦਾਜ਼ਨ ਕਿੰਨੀ ਲੀਡ ਲੈ ਕੇ ਜਾਣਗੇ ਹਜੇ?
ਤੀਹ ਤੀਹ ਹਜ਼ਾਰ ਮੰਨਦੇ ਆ ਜੀ ਅਸੀਂ।
ਹਜੇ ਨੌਂ ਨੌਂ ਰਾਊਂਡ ਹੋ
ਤੀਹ ਹਜ਼ਾਰ ਪਲੱਸ ਮੰਨਦੇ ਹਾਂ ਅਸੀਂ।
ਤੀਹ ਹਜ਼ਾਰ ਪਲੱਸ।
ਹਾਂਜੀ।
ਕਿਹੜੇ ਕਿਹੜੇ ਕੰਮ ਨੇ ਜਿਹੜੇ ਚਾਹੀਦੇ Chabbewal ਹਲਕੇ 'ਚ?
ਚੱਬੇ ਦੇ ਹਲਕੇ ਦੇ ਵਿੱਚ ਉਹਨਾਂ ਨੂੰ ਸਾਰੇ ਕੰਮਾਂ ਦਾ ਪਤਾ ਹੈ ਜੀ। ਡਾਕਟਰ ਸਾਹਿਬ ਬੈਟਰ ਜਾਣਦੇ ਆ ਲੋਕਾਂ ਦੀਆਂ ਕੀ ਜ਼ਰੂਰਤਾਂ ਹੈ, ਕਿਉਂਕਿ ਲੋਕਾਂ ਨਾਲ ਪਰਸਨਲੀ ਜੁੜੇ ਆ, ਕਿਹੜੇ ਕਿਹੜੇ ਪਿੰਡ ਵਿੱਚ ਕੀ ਜ਼ਰੂਰਤ ਹੈ ਉਹਨਾਂ ਨੂੰ ਸਭ ਪਤਾ ਹੈ।
ਤੁਸੀਂ ਕਿਵੇਂ ਦੇਖਦੇ ਹੋ, ਲਗਾਤਾਰ ਲੀਡ ਬਣਾ ਕੇ ਰੱਖੇ ਹੋਏ ਨੇ ਇਸ਼ਾਂਕ?
ਲੀਡ ਕੁਮਾਰ ਅੱਗੇ ਤੋਂ ਅੱਗੇ ਵਧਣੀ ਆ ਜੀ, ਇਹ ਹਲੇ ਦਸ ਦਸ ਰਾਊਂਡ ਪਏ ਆ, ਅੱਗੇ ਤੋਂ ਅੱਗੇ ਲੀਡ ਵਧਣੀ ਆ, ਪੱਚੀ ਤੀਹ ਹਜ਼ਾਰ ਤੇ ਲੀਡ ਨਾਲ ਜਿੱਤਣਗੇ ਡਾਕਟਰ ਇਸ਼ਾਂਕ ਜੀ।
ਮਾਤਾ ਜੀ, ਤੁਸੀਂ ਕਿਵੇਂ ਦੇਖਦੇ ਹੋ, ਤੁਹਾਡਾ ਪੁੱਤਰ ਅੱਗੇ ਚੱਲ ਰਿਹਾ?
ਹਾਂਜੀ ਹਾਂਜੀ, ਮੇਰਾ ਪੁੱਤਰ ਅੱਗੇ ਤਾਂ ਤਾਂ ਹੀ ਹਾਂ, ਖੁੰਡੀ ਲੈ ਕੇ ਤਾਂ ਹੀ ਆ ਗਏ। ਰੈਲੀਆਂ 'ਚ ਵੀ ਘੁੰਮਿਆ ਵਾ ਅਸੀਂ ਮੁੰਡੇ ਆਪਣੇ ਦੇ ਨਾਲ।
ਪਾਉਂਗੇ ਅੱਜ?
ਹਾਂ, ਭੰਗੜੇ ਪਾਵਾਂਗੇ ਹੁਣੇ, ਪਾ ਲੈਂਦੇ ਤਾਂ ਗੱਲ ਕਿਹੜੀ ਆ?
ਹਾਂਜੀ ਹਾਂਜੀ, ਭੰਗੜੇ ਪਾਵਾਂਗੇ ਜੀ ਜ਼ਰੂਰ। ਸਾਡੇ ਡਾਕਟਰ ਰਾਜ ਜਿੱਤ ਜਾਣ ਜੀ, ਭੰਗੜੇ ਪਾਵਾਂਗੇ। ਤਦੇ ਆਏ ਆ ਜੀ ਅਸੀਂ, ਭੰਗੜੇ ਪਾਉਣੇ ਹੀ ਆਏ ਆ ਜੀ ਅਸੀਂ। ਹਾਂਜੀ ਸਰ।
ਹਾਂਜੀ ਹਾਂਜੀ, ਬਹੁਤ ਖੁਸ਼ੀ, ਬਹੁਤ ਖੁਸ਼ੀ, ਬਹੁਤ
ਖੁਸ਼ੀ ਹੈ?
ਬਹੁਤ ਮਾਣ ਹੈ ਜੀ, ਜਿੱਤੇਗੇ।
ਤਾਂ ਬਿਲਕੁਲ ਇਸ ਵੇਲੇ Chabbewal ਹਲਕੇ ਦੇ ਲੋਕਾਂ ਨੂੰ ਖੁਸ਼ੀ ਹੈ ਕਿਉਂਕਿ ਉਹਨਾਂ ਦਾ ਬੇਟਾ ਜਿਹੜਾ ਹੈਗਾ ਲੀਡ ਨਾਲ ਅੱਗੇ ਜਾ ਰਿਹਾ, ਔਰ ਇਹ ਵੀ ਅ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਪੱਚੀ ਤੋਂ ਤੀਹ ਹਜ਼ਾਰ ਜਿਹੜੀ ਲੀਡ ਹੈਗੀ ਆ ਉਹ ਲੈ ਕੇ ਰਾਜਕੁਮਾਰ Chabbewal ਦੇ ਸੁਪੁੱਤਰ ਇਸ਼ਾਂਕ ਕੁਮਾਰ Chabbewal ਲੀਡ ਲੈ ਕੇ ਜਿੱਤਣਗੇ। ਔਰ ਇਸ ਵੇਲੇ ਬਾਈ ਹਜ਼ਾਰ ਉੱਨੀ ਵੋਟਾਂ ਪੈ ਚੁੱਕੀਆਂ ਨੇ ਜਿਹੜੇ ਛੇਵੇਂ ਰਾਊਂਡ ਦੇ ਰੁਝਾਨ ਸਾਹਮਣੇ ਆਏ ਨੇ, ਤੇ ਦਸ ਹਜ਼ਾਰ ਚਾਰ ਸੌ ਨੌਂ ਵੋਟਾਂ ਨਾਲ ਅੱਗੇ ਚੱਲਦੇ ਹੋਏ ਇਸ਼ਾਂਕ ਕੁਮਾਰ Chabbewal ਨਜ਼ਰ ਆ ਰਹੇ ਨੇ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, DainikSavera ਟੀਵੀ, Chabbewal.